ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਸਾਰੇ ਠੀਕ ਠਾਕ ਹਾਂ ਜੀ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੇ ਅੱਜ ਫਿਰ ਤੋਂ ਅਹ, ਸਵਾਗਤ ਹੈ ਜੀ ਤੁਹਾਡਾ Riar Malhi ਚੈਨਲ ਵਿੱਚ ਤੇ ਫਿਰ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਇੱਕ ਬੜਾ ਹੀ ਜ਼ਰੂਰੀ ਵਲੌਗ ਆ, ਬਹੁਤ ਜ਼ਿਆਦਾ ਜ਼ਰੂਰੀ ਵਲੌਗ ਆ। ਤੇ ਪਹਿਲਾਂ ਤੇ ਜੀ ਅੱਜ ਬਹੁਤ ਹੀ ਪਵਿੱਤਰ ਦਿਹਾੜਾ ਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਅੱਜ ਪ੍ਰਕਾਸ਼ ਪੁਰਬ ਆ ਜੀ, ਜਨਮ ਦਿਹਾੜਾ ਬਾਬਾ ਜੀ ਦਾ ਹਨਾ। ਤੇ ਇਹ ਸਾਡੇ ਵੱਲੋਂ ਸਾਰਿਆਂ ਨੂੰ, ਸਾਰੀਆਂ ਸੰਗਤਾਂ ਨੂੰ, ਸਾਰਿਆਂ ਨੂੰ ਜਿੰਨੇ ਸਾਡੇ ਦੇਖਣ ਵਾਲੇ ਭੈਣ ਭਰਾ ਸਭ ਨੂੰ ਲੱਖ ਲੱਖ ਵਧਾਈਆਂ ਜੀ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ। ਤੇ ਇੱਦਾਂ ਜੀ ਅੱਜ ਦੇ ਦਿਨ ਇਹ ਤੇ ਸਭ ਤੋਂ ਵੱਡਾ ਪਵਿੱਤਰ ਦਿਹਾੜਾ ਹੈਗਾ ਹੀ ਆ ਬਾਬਾ ਜੀ ਦਾ, ਤੇ ਉਹ ਤੇ ਤੁਹਾਨੂੰ ਪਤਾ ਵੀ ਬਹੁਤ ਹੀ ਮਹਾਨ ਹਸਤੀ ਨੇ ਹਨਾ ਬਾਬਾ ਜੀ। ਤੇ ਇੱਕ ਹੋਰ ਬੜਾ ਹੀ ਜ਼ਰੂਰੀ ਅੱਜ ਦਿਨ ਆ ਜੀ, ਤੇ ਅੱਜ ਦੇ ਦਿਨ ਬਾਬਾ ਜੀ ਨੇ ਮੈਨੂੰ ਵੀ ਬਹੁਤ ਸੋਹਣਾ ਤੋਹਫ਼ਾ ਦਿੱਤਾ ਸੀਗਾ। ਤੇ ਇਸ ਘਰ ਵਿੱਚ ਵੀ ਇੱਕ ਮੰਮੀ ਨਵਾਂ ਨਵਾਂ ਤੋਹਫ਼ਾ ਆਇਆ ਸੀ ਹਨਾ।
ਹੂੰ ਅੱਜ ਮੇਰੇ ਪੋਤਰੇ ਦਾ ਬਰਥਡੇ ਆ ਜੀ।
ਹਾਂਜੀ, ਅੱਜ ਜੀ ਨਾਲ ਨਾਲ ਮੇਰੇ ਬੇਟੇ ਮੇਰੇ ਬੇਟੇ ਆ ਵੀ ਤੇਸ਼ਵੀਰ, ਉਹਦਾ ਵੀ ਅੱਜ ਜਨਮ ਦਿਨ ਆ ਜੀ। ਅਵੀ ਬੋਲਦੇ ਆ ਆਪਾਂ ਉਹਨੂੰ ਹਨਾ, ਨਾਂ ਉਹਦਾ ਪੂਰਾ ਵੀ ਤੇਸ਼ਵੀਰ ਆ। ਤੇ ਅੱਜ ਉਹਦਾ ਜਨਮ ਦਿਨ ਆ ਤੇ ਮੈਨੂੰ ਬੜਾ ਬੜੀ ਖੁਸ਼ੀ ਹੁੰਦੀ ਆ ਕਿ ਮਤਲਬ ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਮਤਲਬ ਆਪਣੇ ਆਪ ਨੂੰ ਅਸੀਂ ਲੱਕੀ ਸਮਝਦੇ ਆ ਕਿ ਬਾਬਾ ਜੀ ਦੇ ਦਿਨ ਵਾਲੇ ਦਿਨ ਉਹਦਾ ਜਨਮ ਦਿਨ ਆਉਂਦਾ ਆ, ਤੇ ਮੈਨੂੰ ਬੜਾ ਆਪਣੇ ਆਪ ਨੂੰ ਵਧੀਆ ਲੱਗਦਾ ਆ ਕਿ ਇੰਨੇ ਵਧੀਆ ਦਿਨ ਤੇ ਵੀ ਪਰਮਾਤਮਾ ਨੇ ਮੈਨੂੰ ਵੀ ਪੁੱਤ ਦੀ ਦਾਤ ਬਖਸ਼ੀ ਆ। ਤੇ ਇੰਨਾ ਬਾਬਾ ਜੀ ਦੇ ਦਿਨ ਦੇ ਨਾਲ ਹੀ ਦਿਨ ਆਉਂਦਾ ਆ ਜਨਮ ਦਿਨ, ਮੈਨੂੰ ਵੀ ਬੜਾ ਖੁਸ਼ੀ ਵਾਲਾ ਦਿਨ ਲੱਗਦਾ ਆ ਨਾ। ਬਾਕੀ ਇੱਦਾਂ ਆ ਜੀ, ਚਲੋ ਤੁਹਾਨੂੰ ਪਤਾ ਹੀ ਆ ਵੀ ਮਾਵਾਂ ਕਿੱਦਾਂ ਪੁੱਤ ਪਾਲਦੀਆਂ ਵਾ ਨਾ, ਨਿੱਕਾ ਨਿੱਕਾ ਕਰਕੇ ਕਦੋਂ ਇਹ ਜਵਾਨ ਹੁੰਦੇ ਆ ਸੁੱਖ ਨਾਲ। ਤੇ ਜਦੋਂ ਇਹ ਜਵਾਨ ਹੁੰਦੇ ਆ ਇਹਨਾਂ ਨੂੰ ਵੇਖ ਵੇਖ ਕੇ ਬੜੀ ਖੁਸ਼ੀ ਹੁੰਦੀ ਆ। ਕਿਉਂ ਮੰਮੀ?
ਬਿਲਕੁਲ ਜੀ ਬਿਲਕੁਲ।
ਘਰ
ਪੋ ਪੋਟੇ ਮਿਣ ਮਿਣ ਕੇ ਮਾਵਾਂ ਪੁੱਤ ਮਾ ਪੋਟਿਆਂ ਦੇ ਗਿਣਦੀਆਂ, ਇੰਨੇ ਸਾਲਾਂ ਦਾ ਹੋ ਗਿਆ, ਇੰਨੇ ਸਾਲਾਂ ਦਾ ਹੋ ਗਿਆ।
ਆਹ ਸਹੀ ਗੱਲ ਆ।
ਕਦੋਂ ਫਿਰ ਕਿਤੇ ਜਵਾਨ ਹੁੰਦੇ ਆ ਬੱਚੇ, ਫੇਰ ਮਾਂ ਪਿਓ ਨੂੰ ਸੰਤੁਸ਼ਟੀ ਮਿਲਦੀ ਹੈ।
ਆ ਬਿਲਕੁਲ ਬਿਲਕੁਲ। ਤੇ ਇਹ ਇਹ ਤੇ ਹੈ ਵੀ ਕੀ ਸੀ ਮੰਮੀ, ਤੁਸੀਂ ਵੇਖਿਆ ਹੀ ਆ ਹਨਾ।
ਹਾਂ, ਗਾਂ ਵਰਗਾ ਹੀ ਜਿਵੇਂ ਗਾਂ ਹੁੰਦਾ।
ਹਾਂਜੀ, ਇਹ ਇਹ ਜੀ ਬਹੁਤ ਤੁਹਾਨੂੰ ਵਲੌਗ ਵਿੱਚ ਤੇ ਮੈਨੂੰ ਪਤਾ ਸ਼ਾਇਦ ਨਹੀਂ ਆਊਗਾ, ਮੈਨੂੰ ਇਹ ਨਹੀਂ ਪਤਾ ਵੀ ਉਹ ਆਵੇ ਕਿ ਨਹੀਂ ਆਵੇ, ਕਈ ਵਾਰ ਝੱਕਦਾ ਆ। ਤੇ
ਇੰਨੀਆਂ ਇੰਨੀਆਂ ਪਤਲੀਆਂ ਪਤਲੀਆਂ ਲੱਤਾਂ, ਪਤਲੀਆਂ ਪਤਲੀਆਂ ਬਾਹਾਂ, ਨਹੀਂ ਪਤਾ।
ਹਾਂਜੀ, ਤੇ ਇੱਦਾਂ ਆ ਵੀ ਹੁਣ ਸੁੱਖ ਨਾਲ ਜਦੋਂ ਜਵਾਨ ਹੋਇਆ ਵਾ ਤੇ ਬੜਾ ਵਧੀਆ ਲੱਗਦਾ ਵਾ ਹਨਾ। ਤੇ ਹੁੰਦਾ ਇਹ ਹੁੰਦਾ ਹੈ ਕਿ ਜਦੋਂ ਉਹ ਟਾਈਮ ਯਾਦ ਕਰੋ, ਪਿੱਛੇ ਲੈ ਕੇ ਚੱਲੋ, ਤੇ ਫਿਰ ਜਦੋਂ ਹੁਣ ਵੇਖੀਦਾ ਵਾ ਤੇ ਬੜੀ ਮਨ ਨੂੰ ਖੁਸ਼ੀ ਹੁੰਦੀ ਕਿ ਬਾਬਾ ਜੀ ਦੀ ਕਿਰਪਾ ਨਾਲ ਹੀ, ਪਰਮਾਤਮਾ ਦੀ ਕਿਰਪਾ ਨਾਲ ਹੀ ਇਹ ਬੱਚੇ ਜਵਾਨ ਹੁੰਦੇ ਆ ਤੇ ਉਹ ਉਹੀ ਕਰਦੇ ਆ ਤੇ ਹੁੰਦੇ ਆ, ਤੇ ਆਪਣੀ ਕੋਈ ਵਡਿਆਈ ਨਹੀਂ ਹੁੰਦੀ ਇਹ ਚੀਜ਼ ਵਿੱਚ ਹਨਾ। ਕਿਉਂਕਿ ਜਦੋਂ ਇਹ ਜਨਮ ਹੋਇਆ ਸੀਗਾ, ਇਹ ਪ੍ਰੀ ਮੈਚੁਰ ਸੀਗਾ ਹਨਾ, ਤੇ ਉਹਦੇ ਕਰਕੇ ਬਹੁਤ ਜ਼ਿਆਦਾ ਵੀਕ ਸੀਗਾ ਇਹ। ਤੇ ਪਰ ਬਾਬਾ ਜੀ ਦੀ ਕਿਰਪਾ ਨਾਲ ਹੀ ਇਹ ਅੱਜ ਸੁੱਖ ਨਾਲ ਬਾਬਾ ਜੀ ਦੀ ਬਹੁਤ ਹੀ, ਮੈਨੂੰ ਲੱਗਦਾ ਕਿ ਛੇ ਫੁੱਟ ਤੋਂ ਉੱਪਰ ਹੀ ਹੈ ਨਾ।
ਹਾਂ, ਛੇ ਫੁੱਟ ਜਵਾਨ ਹੈ।
ਹਾਂਜੀ, ਅੱਜ ਮੈਂ ਨਾਲ ਇੱਕ ਫੋਟੋ ਲਾਉਂਗੀ ਮੈਂ ਉਹਦੀ ਨਾ, ਮਤਲਬ ਜੇ ਤੇ ਉਹ ਆ ਗਿਆ ਤੇ ਫਿਰ ਤੇ ਆਊਗਾ ਵਿੱਚ, ਤੇ ਜੇ ਨਹੀਂ ਆਇਆ ਤੇ ਫਿਰ ਉਹਦੀ ਇੱਕ ਫੋਟੋ ਲਾਉਂਗੀ ਮੈਂ। ਹਾਂਜੀ, ਇੱਦਾਂ ਆ ਜੀ, ਅੱਜ ਸੁੱਖ ਨਾਲ ਬਾਬਾ ਜੀ ਦੀ ਕਿਰਪਾ ਨਾਲ ਅਠਾਰਾਂ ਸਾਲਾਂ ਦਾ ਹੋ ਗਿਆ ਆ ਤੇ ਉੱਨੀਵਾਂ ਮਹਾਰਾਜ ਦੀ ਕਿਰਪਾ ਨਾਲ ਸਟਾਰਟ ਹੋ ਜਾਣਾ ਵਾ। ਅੱਜ ਅਠਾਰਾਂ ਸਾਲਾਂ ਦਾ ਹੀ ਹੋਇਆ ਵਾ, ਕਿਉਂਕਿ ਉਹ ਦੋ ਹਜ਼ਾਰ ਅੱਠ ਦਾ ਉਹਦਾ ਜਨਮ ਹੈ, ਅਠਾਰਾਂ ਸਾਲਾਂ ਦਾ ਹੀ ਹੋਇਆ। ਤੇ ਬਾਕੀ ਇੱਦਾਂ ਆ ਜੀ, ਅੱਜ ਸਵੇਰ ਦੀ ਸ਼ੁਰੂਆਤ ਜਿਹੜੀ ਹੋਈ ਸੀਗੀ ਮੇਰੀ, ਇਹ ਮੈਂ ਸਵੇਰੇ ਬਾਬਾ ਜੀ ਦੇ ਉਹਦੀ ਹਰ ਵਾਰੀ ਇੱਥੇ ਸਾਡੇ ਗੁਰਦੁਆਰਾ ਸਾਹਿਬ ਸੰ ਮਤਲਬ ਜਿੱਦਾਂ ਵੀ ਆ ਸੁਖਮਨੀ ਸਾਹਿਬ ਚੱਲਦੇ ਆ, ਕਈ ਵਾਰ ਸੰਡੇ ਨੂੰ ਵੀ ਤੇ ਕਈ ਵਾਰ ਉੱਦਾਂ ਵੀ, ਜਦੋਂ ਕੋਈ ਆਪਣੇ ਮਨ ਦੀ ਕਿਸੇ ਦੀ ਕੋਈ ਇੱਛਾ ਪੂਰੀ ਜਾਂ ਤਮੰਨਾ ਹੁੰਦੀ ਆ, ਉਹ ਗੁਰਦੁਆਰਾ ਸਾਹਿਬ ਪ੍ਰਸ਼ਾਦ ਕਰਾਉਂਦੇ ਆ ਤੇ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਆ। ਤੇ ਅਸੀਂ ਅੱਜ ਪਹਿਲਾਂ ਮੈਂ ਅੱਗੇ ਦੇਗ ਉਹਦੀ ਕਰਵਾ ਦਿੰਦੀ ਆ। ਅੱਜ ਐਰਕੀ ਦਾ ਇੱਦਾਂ ਹੋਇਆ ਕਿ ਕਿਸੇ ਹੋਰ ਬੱਚੇ ਦਾ ਵੀ ਬਰਥਡੇ ਸੀਗਾ ਇੱਥੇ, ਤੇ ਮੈਂ ਬਾਬਾ ਜੀ ਕੋਲ ਗਈ ਤੇ ਉਹ ਦੇਗ ਜਿਹੜੀ ਸੀਗੀ ਉਹ ਬਾਬਾ ਜੀ ਨੇ ਪਹਿਲਾਂ ਹੀ ਉਹ ਬੁੱਕ ਸੀਗੀ। ਤੇ ਫਿਰ ਬਾਬਾ ਜੀ ਮੈਨੂੰ ਕਹਿੰਦੇ ਕਿ ਤੁਸੀਂ ਉਹ ਜਿਹੜੀ ਦੇਗ ਆ ਉਹ ਕਿਸੇ ਹੋਰ ਦੀ ਹੋਈ ਆ, ਤੇ ਤੁਸੀਂ ਇੱਦਾਂ ਕਰੋ ਕਿ ਤੁਸੀਂ ਕੁਛ ਮਿੱਠਾ ਲੈ ਆਓ, ਹੈ ਨਾ। ਫਿਰ ਮੈਂ ਸਭ ਤੋਂ ਪਹਿਲਾਂ ਸ਼ੁਰੂਆਤ ਬਾਬਾ ਜੀ ਦੇ ਦਰ ਤੋਂ ਹੋਈ ਆ ਸਾਰੇ ਦਿਨ ਦੀ, ਤੇ ਅਸੀਂ ਗੁਰਦੁਆਰਾ ਸਾਹਿਬ ਡੱਬਾ ਲੈ ਕੇ ਗਏ, ਮਹਾਰਾਜ ਦੇ ਚਲੋ ਅਰਦਾਸ ਬੇਨਤੀ ਕੀਤੀ ਹੈ ਨਾ, ਪਾਠ ਕੀਤਾ ਨਾਂ ਦਾ। ਤੇ ਇੱਦਾਂ ਆ ਜੀ, ਹੁਣ ਤੁਹਾਨੂੰ ਵੀ ਪਤਾ ਹੀ ਆ, ਤੁਸੀਂ ਸਾਰੇ ਜਾਣਦੇ ਹੋ, ਮੈਨੂੰ ਵਾਰ-ਵਾਰ ਉਹ ਚੀਜ਼ ਕਹਿਣ ਦੀ ਲੋੜ ਨਹੀਂ ਪੈਂ ਪੈਂਦੀ ਕਿ ਜਿੱਦਾਂ ਮੰਨ ਲਓ ਹੁਣ ਆਪਾਂ ਸੈਲੀਬ੍ਰੇਟ ਤੇ ਨਹੀਂ ਕਰਨਾ ਇਸ ਟਾਈਮ ਬਰਥਡੇ ਉਹਦਾ, ਤੇ ਉਹ ਅੱਗੇ ਚਲੋ ਅਸੀਂ ਕੇਕ ਵਗੈਰਾ ਕੱਟਦੇ ਸੀ ਘਰੇ, ਉਹਦੇ ਫਰੈਂਡ ਵਗੈਰਾ ਬੁਲਾਉਂਦੇ ਹੁੰਦੇ ਸੀ, ਸਾਰਾ ਆਪਾਂ ਸੈਲੀਬ੍ਰੇਟ ਕਰਦੇ ਸੀ, ਹੈ ਨਾ ਮੰਮੀ? ਤੇ ਹੁਣ ਨਹੀਂ ਕਰਨਾ ਕਿ ਤੁਹਾਨੂੰ ਤੁਸੀਂ ਜਾਣਦੇ ਹੀ ਹੋ ਸਾਰੇ ਕਾਰਨ, ਹੈ ਨਾ। ਤੇ ਫਿਰ ਉਹ ਤੁਹਾਨੂੰ ਪਤਾ ਬੱਚੇ ਆ, ਤੇ ਬੱਚੇ ਤੇ ਫਿਰ ਉਹ ਨਹੀਂ ਟਲਦੇ, ਉਹ ਆਪਣੀ ਦਾਦੀ ਨੂੰ ਜੇ ਆਪਣੀ ਦਾਦੀ ਦੀ ਜੇਬ ਢਿੱਲੀ ਕਰਕੇ ਲੈ ਗਿਆ ਵਾ ਮੰਮੀ, ਹਨਾ? ਲੈ ਗਿਆ ਕਿ ਨਹੀਂ ਲੈ ਗਿਆ ਤੁਹਾਡੇ ਕੋਲ?
ਹਾਂ, ਲੈ ਗਿਆ, ਲੈ ਗਿਆ।
ਤਾਂ ਹੀ ਕਹਿਣ ਡਈ, ਉਹ ਸਾਰਿਆਂ ਨੂੰ ਉਹਨੇ ਹਾਂ ਸਾਰਿਆਂ ਨੂੰ ਵੱਖਰੇ ਵੱਖਰੇ ਉਹ ਕਹਿ ਗਿਆ ਵਾ ਮੈਨੂੰ ਆ ਆ ਇੰਨੇ ਪੈਸੇ ਦੇ ਦਿਓ, ਆ ਜਾਣਾ ਇੰਨੇ ਪੈਸੇ ਦੇ ਦਿਓ, ਹਨਾ।
ਉਹ ਫਿਰ ਬਾਹਰ ਬਹਿ ਕੇ ਬੱਚਿਆਂ ਨਾਲ ਇੰਜੋਏ ਕਰ ਲੈਣਗੇ।
ਤੇ ਸਾਰਿਆਂ ਨੂੰ ਉਹ ਆਪਣੀ ਸੇਵਾ ਸਮਝੋ ਵੀ ਲਾ ਗਿਆ ਵਾ, ਗਰਾਈ ਲਾਈ ਜਾਂਦਾ ਵਾ, ਹਨਾ।
ਗਰਾਈ ਲਾਈ ਜਾਂਦਾ।
ਤੇ ਗੱਲ ਏਦਾਂ ਵੀ ਚਲੋ ਅੱਗੇ ਤਾਂ ਆਪਾਂ ਘਰ ਕੱਟਣਾ ਸੀ ਕੇਕ, ਹੁਣ ਅਸੀਂ ਘਰ ਨਹੀਂ ਕੱਟਣਾ। ਤੇ ਘਰ ਵੀ ਕਿ ਕੇਕ ਨਹੀਂ ਕੱਟਣਾ, ਸਿਰਫ ਉਹ ਜਸਟ ਤੁਹਾਨੂੰ ਪਤਾ ਹੀ ਆ ਬੱਚੇ ਆ, ਮੁੰਡਿਆਂ ਕੋਲ ਪਾਰਟੀਆਂ ਖਾਧੀਆਂ ਹੋਣੀਆਂ ਵਾ, ਤੇ ਉਹ ਫਿਰ ਬੱਚੇ ਕਹਿੰਦੇ ਆ ਵੀ ਸਾਨੂੰ ਵੀ ਖਵਾ ਕੁਛ, ਹਨਾ। ਤੇ ਹੁਣ ਉਹ ਉੱਧਰ ਚਲ ਗਿਆ ਆ। ਤੇ ਬਾਕੀ ਇਹ ਆ ਵੀ ਚਲੋ ਪਰਮਾਤਮਾ ਮਹਾਰਾਜ ਸਭ ਦੇ ਬੱਚਿਆਂ ਦੀ ਉਮਰਾਂ ਲੰਬੀਆਂ ਕਰਨ ਤੇ ਇੱਦਾਂ ਹੀ ਬਾਬਾ ਜੀ ਆਪਣੇ ਚਰਨਾਂ ਨਾਲ ਲਾਉਣ ਤੇ ਸਹੀ ਰਾਸਤੇ ਬੱਚਿਆਂ ਨੂੰ ਪਾਉਣ।
ਹਾਂ, ਲੰਬੀਆਂ ਉਮਰਾਂ ਕਰੇ ਵਾਹਿਗੁਰੂ।
ਬਸ ਸਭ ਤੋਂ ਵੱਡੀ ਚੀਜ਼ ਇਹ ਆ ਕਿ ਵੇਖੋ ਮਾਂ ਪਿਓ ਦੀ ਤੇ ਇੱਕ ਇਹ ਅਰਦਾਸ ਹੁੰਦੀ ਹੈ ਨੇ ਕਿ ਪਰਮਾਤਮਾ ਹਰ ਇੱਕ ਦਾ ਬੱਚਾ ਸਹੀ ਰਾਸਤੇ ਜਾਵੇ। ਬਾਕੀ ਆਪਣੀ ਪੜ੍ਹਾਈ ਨੂੰ ਲੈ ਕੇ ਜਾਂ ਬਾਕੀ ਤੁਹਾਨੂੰ ਪਤਾ ਹੀ ਜਿੱਦਾਂ ਦਾ ਅੱਜ ਕੱਲ੍ਹ ਸਮਾਂ ਚੱਲਣ ਡਿਆ ਵਾ, ਹਰ ਇੱਕ ਸਮੇਂ ਤੋਂ ਡਰ ਹੀ ਲੱਗਦਾ ਆ ਸਾਰਿਆਂ ਨੂੰ। ਤੇ ਇਸ ਕਰਕੇ ਆਖੀਦਾ ਆ ਵੀ ਚਲੋ ਪਰਮਾਤਮਾ, ਮੈਂ ਆਪਾਂ ਤਾਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਹਰ ਇੱਕ ਦੇ ਬੱਚੇ ਨੂੰ ਸਹੀ ਰਾਸਤੇ ਪਾਇਓ, ਹੈ ਨਾ, ਤੇ ਬਾਬਾ ਜੀ ਲੰਮੀਆਂ ਉਮਰਾਂ ਕਰਿਓ। ਤੇ ਇੱਦਾਂ ਹੀ ਚਲੋ ਜੇ ਤੇ ਅਸੀਂ ਅੱਜ ਕੋਈ ਸੈਲੀਬ੍ਰੇਟ ਕਰਦੇ ਤੇ ਫਿਰ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ, ਪਰ ਚਲੋ ਅੱਜ ਮੈਂ ਤੁਹਾਡੇ ਸਾਰਿਆਂ ਨਾਲ ਇਹ ਚੀਜ਼ ਸਾਂਝੀ ਕਰਨੀ ਜ਼ਰੂਰ ਚਾਹੀ ਆ ਵੀ ਵੇਖੋ ਅੱਗੇ ਤੇ ਮੈਂ ਵਲੋਗ ਨਹੀਂ ਬਣਾਉਂਦੀ ਤੇ ਨਹੀਂ ਆਪਾਂ ਕੁਛ ਵੀ ਪਾਉਂਦੇ ਇੱਦਾਂ ਦਾ, ਹਨਾ।
ਤੇ ਕਿਉਂਕਿ ਹੁਣ ਇਸ ਵਾਰੀ ਤੁਹਾਨੂੰ ਪਤਾ ਸਟਾਰਟ ਕੀਤਾ ਆ ਤੇ ਹੁਣ ਇਹਦਾ ਬਰਥਡੇ ਆਇਆ ਹਨਾ, ਮੈਂ ਤਾਂ ਕਰਕੇ ਤੁਹਾਡੇ ਨਾਲ ਇਹ ਦਿਨ ਜ਼ਰੂਰ ਸ਼ੇਅਰ ਕਰਨਾ ਚਾਹਿਆ ਵਾ ਕਿ ਬਾਬਾ ਜੀ ਦੇ ਜਨਮ ਦਿਨ ਵਾਲੇ ਦਿਨ ਵੀ ਦਿਨ ਹੀ ਇਹਦਾ ਜਨਮ ਹੋਇਆ ਆ ਤੇ ਜਨਮ ਦਿਨ ਆਉਂਦਾ ਆ, ਤੇ ਉਹ ਚੀਜ਼ ਦੀ ਬੜੀ ਖੁਸ਼ੀ ਆ ਮੈਨੂੰ ਹਨਾ। ਤੇ ਬਾਕੀ ਇੱਦਾਂ ਤੁਸੀਂ ਵੀ ਸਾਰੇ ਭੈਣ ਭਰਾ ਅਰਦਾਸਾਂ ਕਰਿਓ ਕਿ ਬਾਬਾ ਜੀ ਮੇਰੇ ਪੁੱਤ ਦੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ ਤੇ ਤੰਦਰੁਸਤੀ ਬਖਸ਼ਣ। ਮੇਨ ਚੀਜ਼ ਕਿ ਇਹਨੂੰ ਆਪਣੇ ਚਰਨਾਂ ਨਾਲ ਆਪਣੇ ਲੜ ਲਾਉਣ ਤੇ ਸਹੀ ਰਾਸਤੇ ਤੋਰਨ ਬਾਬਾ ਜੀ ਹਨਾ। ਤੇ ਬਾਕੀ ਚਲੋ ਬੜੀ ਕਿਰਪਾ ਆ, ਬਹੁਤ ਆਪਾਂ ਨਹੀਂ ਕਹਿ ਸਕਦੇ, ਪਰ ਚਲੋ ਬੱਚੇ ਦੇ ਮੂੰਹ ਤੇ ਤਾਂ ਆਪਾਂ ਨਹੀਂ ਉਹਦੀ ਸਿਫਤ ਕਰਦੇ, ਪਰ ਆਗਿਆਕਾਰ ਬੱਚਾ ਆ ਤੇ ਪਰਮਾਤਮਾ ਇਦਾਂ ਹੀ ਆਗਿਆਕਾਰ ਰੱਖੇ ਹਨਾ।
ਚਲੋ ਮਾਤਾ ਪਿਤਾ ਦਾ ਆਗਿਆਕਾਰੀ ਬਣੇ, ਤਰੱਕੀਆਂ ਕਰੇ, ਹਾਂ,
ਤੇ ਬਿਲਕੁਲ ਬਿਲਕੁਲ ਬਿਲਕੁਲ। ਤੇ ਬਾਕੀ ਸਭ ਦੇ ਮੈਂ ਤਾਂ ਇਹੀ ਅਰਦਾਸ ਕਰੂੰਗੀ ਕਿ ਸਾਰੇ ਹੀ ਭੈਣ ਭਰਾਵਾਂ ਦੇ ਬੱਚੇ ਜਿੰਨੇ ਵੀ ਆ, ਪਰਮਾਤਮਾ ਇੱਦਾਂ ਹੀ ਮਾਂ ਪਿਓ ਸਿੱਧੇ ਰਸਤੇ ਚੱਲਣ ਤੇ ਆਗਿਆਕਾਰ ਬਣਨ ਬੱਚੇ ਹਨਾ।
ਸਿੱਧੇ ਰਸਤੇ, ਹਾਂ,
ਬਾਕੀ ਚਲੋ ਵੇਖੋ, ਹਰ ਕੋਈ ਮਾਂ ਪਿਓ ਤੇ ਇਹੀ ਚਾਹੁੰਦਾ ਹੁੰਦਾ ਵਾ ਕਿ ਸਾਡਾ ਬੱਚਾ ਸਹੀ ਹੋਵੇ ਹਨਾ। ਕੋਈ ਮਾਂ ਪਿਓ ਇਹ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਗਲਤ ਹੋਵੇ। ਬਾਕੀ ਤੁਹਾਨੂੰ ਪਤਾ ਸਮੇਂ ਦੇ ਮੁਤਾਬਕ ਜਿੱਦਾਂ ਸੁਸਾਇਟੀ ਹੋ ਜਾਂਦੀ, ਕਈ ਵੇਲੇ ਬੱਚੇ ਆਪਣੇ ਰਾਹਾਂ ਤੋਂ ਭਟਕ ਵੀ ਜਾਂਦੇ ਆ, ਪਰ ਫਿਰ ਵੀ ਚਲੋ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਜੇ ਸਾਡੇ ਬੱਚੇ ਕਿਸੇ ਟਾਈਮ ਇਹ ਭਟਕ ਵੀ ਗਏ ਤੇ ਆਪਾਂ ਉਹਨਾਂ ਨੂੰ ਸਿੱਧੇ ਰਾਹ ਕਿੱਦਾਂ ਲਿਆਉਣਾ ਆ, ਕਿੱਦਾਂ ਹਨਾ।
ਮਹਾਰਾਜ ਆਪਣਾ ਹੱਥ ਰੱਖਣ ਬੱਚਿਆਂ ਦੇ ਸਿਰ ਤੇ ਤੇ ਇਹਨਾਂ ਨੂੰ ਵਧੀਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਤੇ ਬਾਕੀ ਇਹ ਹੈ ਕਿ ਮੇਰੀ ਤੇ ਜਿੰਨੀ ਵੀ ਬਾਬਾ ਜੀ ਦੀ ਕੋਈ ਵੀ ਦਿਨ ਸ਼ੁਰੂ ਹੁੰਦਾ ਹੈ ਤੇ ਉਹ ਇੱਦਾਂ ਦਾ ਕੋਈ ਜਨਮ ਦਿਹਾੜਾ ਮੈਂ ਬੇਟੀ ਦਾ ਬੇਟੇ ਦਾ ਆਉਂਦਾ ਆ, ਮੈਂ ਤਾਂ ਪਹਿਲਾਂ ਪਰਮਾਤਮਾ ਤੋਂ ਹੀ ਉਹ ਉੱਥੇ ਅਰਦਾਸ ਬੇਨਤੀ ਕਰਕੇ ਸ਼ੁਰੂ ਕਰਦੀ ਹਾਂ ਤੇ ਬਾਕੀ ਬਾਅਦ ਵਿੱਚ ਸੈਲੀਬ੍ਰੇਟ ਵਗੈਰਾ ਤੇ ਬਾਅਦ ਵਿੱਚ ਹੁੰਦੇ ਆ। ਚਲੋ ਆਪਾਂ ਨੈਕਸਟ ਟਾਈਮ ਤੁਸੀਂ ਸਾਰੇ ਅਰਦਾਸਾਂ ਕਰਿਓ ਤੇ ਮਹਾਰਾਜ ਇਹਨੂੰ ਤੰਦਰੁਸਤੀਆਂ ਬਖਸ਼ਣ, ਲੰਬੀਆਂ ਉਮਰਾਂ ਕਰਨ, ਤੇ ਫਿਰ ਆਪਾਂ ਨੈਕਸਟ ਟਾਈਮ ਫਿਰ ਸੈਲੀਬ੍ਰੇਟ ਨਾਲ ਤੁਹਾਨੂੰ ਮਿਲਾਂਗੇ ਸਾਰਿਆਂ ਨੂੰ। ਤੇ ਬਾਕੀ ਇੱਦਾਂ ਆ ਜੀ, ਮੈਂ ਨਿੱਕੇ ਨਿੱਕੇ ਤੁਹਾਨੂੰ ਵੀ ਪਤਾ ਆ ਕਿ ਮੇਰਾ ਚੈਨਲ ਜਿਹੜਾ ਹੈ ਹੁਣ ਕਾਫੀ ਡਾਊਨ ਹੋਇਆ ਆ ਨਾ ਵੀਡੀਓ ਪਾਉਣ ਕਰਕੇ, ਤੇ ਬਾਕੀ ਮੈਂ ਨਿੱਕੇ ਨਿੱਕੇ ਵਲੋਗ ਹੁਣ ਡੇਲੀ ਪਾ ਰਹੀ ਹਾਂ। ਬਾਕੀ ਵੀਡੀਓ ਨਾਲ ਹੀ ਜਲਦੀ ਤੋਂ ਜਲਦੀ ਮਿਲਣਾ ਆ ਤੁਹਾਨੂੰ, ਬਸ ਥੋੜ੍ਹਾ ਹੀ ਦੋ ਚਾਰ ਦਿਨ ਦਾ ਹੀ ਇਹ ਕੰਮ ਆ ਜਿਹੜਾ ਮਤਲਬ ਹੋ ਜਾਂਦਾ ਆ, ਤੇ ਫਿਰ ਉਸ ਤੋਂ ਬਾਅਦ ਵਿੱਚ ਬਾਕੀ ਤੁਹਾਨੂੰ ਮੇਰੀਆਂ ਵੀਡੀਓ ਵਲੋਗ ਕੁਛ ਵੀ ਚੰਗਾ ਲੱਗਦਾ ਆ ਤੇ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰੋ, Riar Malhi, Riar Malhi subscribe ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਹਨਾ। ਤੇ ਮੰਮੀ ਤੁਸੀਂ ਵੀ ਕੁਛ ਬੋਲ ਲਓ ਨਾ, ਨਾ ਕਮੈਂਟ ਵੀ ਕਰੋ, ਤੇ ਸਾਰਿਆਂ ਨੇ ਕਹਿਣਾ ਵੀ ਮੰਮੀ ਤੇ ਬੋਲਦੀ ਨਹੀਂ ਉਹਨਾਂ ਦੀ,
ਕਮੈਂਟ ਕਰੋ, ਕਮੈਂਟ ਵੀ ਕਰੋ। ਤੂੰ ਬੋਲੀ ਜਾਣ ਡਈ ਤੇ ਮੇਰੀ ਵਾਰੀ ਨਹੀਂ ਆਈ।
ਤਾਂਹੀਓ ਤਾਂ ਕਹਿਣ ਡਏ ਆ। ਤੇ ਬਾਕੀ ਸਭ ਤੋਂ ਵੱਡੀ ਚੀਜ਼ ਇਹ ਆ ਜੀ, ਮੇਰਾ ਬੱਚਾ ਜਿਹੜਾ ਹੈ ਉਹ ਆਪਣੀ ਦਾਦੀ ਨਾਲ ਬਹੁਤ ਪਿਆਰ ਕਰਦਾ ਆ, ਬਹੁਤ ਜ਼ਿਆਦਾ।
ਦਾਦੀ ਨਾਲ ਸੌਂਦਾ, ਦਾਦੀ ਕੋਲੋਂ ਹੀ ਖਾਂਦਾ
ਹਾਂ ਹਾਂ ਬਿਲਕੁਲ, ਉਹਨੇ ਮੰਮੀ ਨਾਲ ਹੀ ਸੌਣਾ ਆ। ਵੇਖੋ ਸੁੱਖ ਨਾਲ ਅਠਾਰਾਂ ਸਾਲਾਂ ਦਾ ਹੋ ਗਿਆ ਵਾ, ਜਵਾਨ।
ਤੇ ਮੰਮੀ ਕੋਲ ਹੀ ਖਾਣਾ।
ਪਹਿਲਾਂ ਚੱਲ ਪਹਿਲਾਂ ਤਾਂ ਮੇਰੇ ਨਾਲ ਹੀ ਸੌਂਦਾ ਸੀ, ਮੰਮੀ ਏਦਾਂ ਨਾ ਕਹੋ ਤੁਸੀਂ <laughs> ਨਾਲ ਹੀ ਹੈਗੇ, ਪਰ ਹੁਣ ਜਿੱਦਾਂ ਮੰਮੀ ਹੁਣ ਨਾਲ ਹੀ ਸੌਂਦਾ ਆ ਉਹ ਕਾਫੀ ਹੈ ਨਾ।
ਹਾਂ, ਨਹੀਂ ਉਦੋਂ ਹੀ ਮੈਂ ਨਾਲ ਹੀ
ਤੇ ਇਹਨਾਂ ਨੂੰ ਮਤਲਬ ਵੱਡੇ ਮੰਮਾ, ਹਾਂ ਚਾਹ ਚਾਹ ਮੇਰੇ ਮੇਰੇ ਹੱਥ ਦੀ ਮੇਰਾ ਬੱਚਾ ਕੋਈ ਚਾਹ ਨਹੀਂ ਪੀਂਦਾ, ਨਾ ਮੇਰੀ ਬੇਟੀ ਤੇ ਨਾ ਮੇਰਾ ਬੇਟਾ, ਕਿਉਂਕਿ ਮੈਨੂੰ ਪਤਾ ਨਹੀਂ, ਮੇਰੇ ਹਸਬੈਂਡ ਵੀ ਨਹੀਂ ਪੀਂਦੇ ਮੇਰੇ ਹੱਥ ਦੀ ਚਾਹ, ਮੈਨੂੰ ਲੱਗਦਾ ਮੈਂ
ਖਾਂਦਾ ਵੀ ਮੰਮੀ ਕੋਲ।
ਮੈਂ ਸਹੀ ਨਹੀਂ ਬਣਾਉਂਦੀ, ਤਾਂ ਕਰਕੇ ਮੇਰੇ ਹੱਥ ਦੀ ਚਾਹ ਕੋਈ ਨਹੀਂ ਪੀਂਦਾ। ਬਾਕੀ ਏਦਾਂ ਆ ਜੀ, ਉਹ ਆਪਣੀ ਦਾਦੀ ਮੰਮਾ ਨੂੰ ਤਾਂ ਵੱਡੇ ਮੰਮਾ ਕਹਿੰਦਾ ਆ ਤੇ ਪਿਆਰ ਨਾਲ ਉਹ ਉਹਨਾਂ ਜਦੋਂ ਆਵਾਜ਼ ਮਾਰਦਾ ਵਾ, ਵੱਡੇ ਵੱਡੇ ਹਨਾ, ਵੱਡੇ ਪਰੌਂਠੀ ਬਣਾ ਦਿਓ, ਵੱਡੇ ਚਾਹ ਦੇ ਦਿਓ ਹਨਾ।
ਪਰੌਂਠੀ ਬਣਾਓ। ਹਾਂਜੀ।
ਬਾਕੀ ਮੇਨ ਚੀਜ਼ ਆ ਕਿ ਵੇਖੋ, ਆਪਾਂ ਹਰ ਇੱਕ ਘਰ ਵਿੱਚ ਬੱਚੇ ਦੇਖਦੇ ਆ, ਸਾ- ਸਾਡੇ ਤੋਂ ਹੀ ਬੱਚੇ ਸਿੱਖਦੇ ਆ। ਜੇ ਅਸੀਂ ਆਪਣੇ ਪੇਰੈਂਟਸ ਦੀ ਸੇਵਾ ਕਰਦੇ ਆ ਜਾਂ ਉਹ ਦੇਖਦੇ ਆ ਵੀ ਅਸੀਂ ਇਹ ਆਪਣੇ ਸਾਡੇ ਦਾਦੀ ਦਾਦੇ ਦੀ ਜਾਂ ਸਾਡੀ ਸੇਵਾ ਸਾਡੇ ਕਰ ਰਹੇ ਆ ਤੇ ਗਾਂਹ ਬੱਚੇ ਕਰਦੇ ਆ, ਤੇ ਜੇ ਅਸੀਂ ਨਹੀਂ ਕਰਾਂਗੇ ਤਾਂ ਸਾਡੇ ਬੱਚਿਆਂ ਨੇ ਵੀ ਨਹੀਂ ਇਹ ਕੰਮ ਕਰਨਾ। ਬਾਕੀ ਚਲੋ ਇੱਦਾਂ ਆ ਵੀ ਆਪਾਂ ਬੱਚਿਆਂ ਨੂੰ ਘਰੋਂ ਹੀ ਸਿਖਾ ਕੇ ਇਹ ਚੀਜ਼ਾਂ ਬਾਹਰ ਕੱਢਣੀਆਂ ਆ ਕਿ ਆਪਣੇ ਵੱਡਿਆਂ ਦਾ ਆਦਰ ਸਤਿਕਾਰ ਕਰੋ ਤੇ ਆਪਣੇ ਚਲੋ ਪਰਿਵਾਰ ਵਿੱਚ ਖੁਸ਼ੀਆਂ ਬਣਾਈ ਰੱਖੋ। ਬਾਕੀ ਹੁਣ ਚਾਚਾ ਭਤੀਜਾ ਹੈ ਨਹੀਂ ਘਰ, ਉਹ ਦੋਵੇਂ ਗਏ ਆ ਹੁਣ ਫਿਰਨ। ਤੇ ਬਾਕੀ ਜੇ ਵੀ ਆਇਆ ਤੇ ਬਾਕੀ ਮੈਂ ਉਹਦੀ ਫੋਟੋ ਜ਼ਰੂਰ, ਜੇ ਉਹ ਵਲੌਗ 'ਚ ਆ ਗਿਆ ਠੀਕ ਹੈ, ਨਹੀਂ ਆਇਆ ਤੇ ਮੈਂ ਉਹਦੀ ਫੋਟੋ ਜ਼ਰੂਰ ਲਾਉਂਗੀ। ਬਾਕੀ ਤੁਸੀਂ ਉਹਨੂੰ ਆਪਣੀਆਂ ਬੈਸਟ ਵਿਸ਼ਿਸ ਦਿਓ ਤੇ ਤੁਹਾ ਮੇਰਾ ਚੈਨਲ Riar Malhi ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ। ਤੇ ਫਿਰ ਤੁਹਾਨੂੰ ਮਿਲਦੇ ਆ ਜੀ ਇੱਕ ਨਵੇਂ ਵਲੌਗ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।